ਆਕੇ ਬਾਦਲ ਸਾਹਿਬ ਤੋਂ ਸਰੂਪਾ ਲੈਣ ਗਏ ਜੀ ਨਰਿੰਦਰ ਕੁਮਾਰ ਸ਼ੈਲੀ ਬੀ ਜੀ ਪੀ ਬਨਾਬ ਪ੍ਰੈਜ਼ੀਡੈਂਟ ਭਵਾਨੀਗੜ ਅਰਬਨ ਨਰਦੀਪ ਸਿੰਘ ਨੇਪਾ ਕਾਲਾ ਝਾੜ ਬੀ ਜੀ ਪੀ ਬਲੋਕ ਪ੍ਰੈਜ਼ੀਡੈਂਟ ਕੱਲੋ ਚਤਵੰਦ ਸਿੰਘ ਹਨੀਮਾਨ ਐਕਸ ਪ੍ਰੈਜ਼ੀਡੈਂਟ ਜੂਥ ਕਾਲੀਦਾਨ ਸੰਗਰੂਰ ਇੰਦਰਪਾਲ ਸਿੰਘ ਸਿਰੀਆ ਐਕਸ ਐਮ ਸੀ ਪੁਨਰ ਸਿਰਜੀਤੀ ਕਾਲੀਦਾਨ ਆਕੇ ਅਬਦਾਸ ਰੋਪਾ ਪ੍ਰਾਪਤ ਕਰਨਗੇ ਜੀ ਆਕੇ ਬਦਲ ਸਾਹਿਬ ਤੋਂ ਸਰੋਪਾ ਲੈਣਗੇ ਜੀ ਨਰਿੰਦਰ ਕਮਰ ਸ਼ੈਲੀ ਬੀਜਪੀ ਬਨਾਵ ਪ੍ਰੈਜ਼ੀਡੈਂਟ ਭਵਾਨੀਗੜ ਅਰਬਨ ਨਰਦੀਪ ਸਿੰਘ ਨੇਪਾ ਕਾਲਾ ਝਾੜ ਬੀਜਪੀ ਬਲੋਕ ਪ੍ਰੈਜ਼ੀਡੈਂਟ ਕੰਨੋ ਚਤਵੰਦ ਸਿੰਘ ਹਮੀਮਾਨ ਐਕਸ ਪ੍ਰੈਜ਼ੀਡੈਂਟ ਜੂਥ ਕਾਲੀਦਾਨ ਸੰਗਰੂਰ ਇੰਦਰਪਾਲ ਸਿੰਘ ਸਿਰਿਆ ਐਕਸੈਮਸੀ ਪੁਨਰ ਸਰਜੀਤੀ ਕਾਲੀ ਦਲ ਆਕੇ ਅਬਦਾਸ ਰੁਕਾ ਪ੍ਰਾਪਤ ਕਰਨਗੇ ਜੀ